ਜਿਹੜੇ ਪੰਜਾਬੀ ਨੇ ਨਾ, ਉਹਨਾਂ ਨੂੰ ਅਚਾਰ ਚਾਹੀਦਾ ਹੀ ਹੈ।
ਸਕੂਟਰੀ ਚਲਾਉਂਦਾ ਬਹੁਤ ਮਜ਼ਾ ਆਉਂਦਾ, ਡਰ ਲੱਗਦਾ। ਆਈ ਮੈਂ ਹਵਾ ਬਣ, ਪਾਪਾ ਕੀ ਪਰੀ ਬਣ ਜਾਣਾ ਤੂੰ ਇੱਥੇ
I know how to drive. ਸਕੂਟੀ ਸਾਡੀ ਹੋ ਗਈ ਬੰਦ
ਕਰਦੇ।
in the middle of street.
ਲਓ ਗਾਇਸ, ਹਾਂ ਹਾਂ, ਇਹ ਤਾਂ ਨਹੀਂ ਹੋਣਾ ਚਾਹੀਦਾ।
ਕਿ ਪੈਸੇ ਦਿਓ ਫਿਰ ਅੰਦਰ ਜਾ ਸਕਦੇ ਹੋ। ਡਰੈਸ ਹੋਣੀ ਚਾਹੀਦੀ ਹੈ ਨਾ ਕੈਸ਼ ਬੂਟ ਦੇ ਰੰਗ ਦੀ।
ਕਿੱਡਾ ਸੋਹਣਾ ਰੰਗ, ਕਿੰਨਾ ਪਿਆਰਾ। ਕਾਈਂਡ ਆਫ ਪ੍ਰੇਅਰ ਪ੍ਰੂਅਰ ਹੁੰਦੀ ਹੋਊਗੀ ਉੱਥੇ, ਆਪਾਂ ਨੂੰ ਨਹੀਂ ਜਾਣ ਦਿੰਦੇ ਹੁਣ। ਉਹ ਇੰਦਰਾ ਗਾਂਧੀ ਨਰਦੀਪ, ਆ ਇੰਦਰਾ ਗਾਂਧੀ ਆ ਰਹੀ ਬਈ, ਇੰਦਰਾ ਗਾਂਧੀ ਦੀ ਫੋਟੋ ਉਹ ਉੱਤੇ ਦੇਖ ਨਰਦੀਪ। ਗਾਇਸ, ਅੰਦਰ ਪ੍ਰੇਅਰ ਚੱਲਦੀ ਪਈ ਆ, ਇਸ ਕਰਕੇ ਆਪਾਂ ਥੋੜਾ ਘੱਟ ਬੋਲਦੇ ਆ। ਉਹ ਕਹਿੰਦਾ ਰਮਦਾਨ ਆ, ਰਮਦਾਨ। ਮਲੇਸ਼ੀਆ ਦੀ ਸਭ ਤੋਂ ਵੱਡੀ ਮੌਸਕ। ਹੁਣ ਵੇਟ ਕਰਨੀ ਪੈਣੀ ਹੈ ਇੱਥੇ ਪਰਲੀ ਚੌਂਕੜੀ। ਹੁਣ ਇੱਥੇ ਮੀਂਹ ਦਾ ਪਤਾ ਨਹੀਂ ਕਿੰਨਾ ਟਾਈਮ ਖੜਿਆ ਜਾਂਦਾ ਨਹੀਂ ਪਿਆ। Hello guys, ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਆ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ।
Hello,
ਮਲੇਸ਼ੀਆ ਦੀ ਆਪਣੀ ਚੱਲਦੀ ਪਈ ਆ ਸੀਰੀਜ਼ ਤੇ ਡੇ ਹੈਗਾ ਫੋਰਥ ਡੇ। ਸਟਾਰਟਿੰਗ ਹੋਈ ਆ ਆਪਣੇ ਦਿਨ ਦੀ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣੀ ਜਿਹੜੀ ਸ਼ੁਰੂਆਤ ਹੁੰਦੀ ਆ ਉਹ ਹੁੰਦੀ ਆ ਅਰਾਊਂਡ ਤਿੰਨ ਵਜੇ ਦੇ ਕਰੀਬ। ਰਾਤ ਨੂੰ ਆਪਾਂ ਬਾਹਰ ਘੁੰਮਦੇ ਫਿਰਦੇ ਰਹੇ ਨੇ, ਇਸ ਕਰਕੇ ਰਾਤ ਨੂੰ ਲੇਟ ਸੋਈਦਾ ਨਾ। ਇਹ ਕਹਿੰਦੀ ਮੈਂ ਡੋਸਾ ਖਾਣਾ ਜਾਂ ਫਿਰ ਮੋਮੋਸ ਵਗੈਰਾ ਖਾਣੇ ਆ, ਇਸ ਕਰਕੇ ਆਪਾਂ ਇੱਕ ਜਗ੍ਹਾ ਲੱਭੀ ਆ, ਹੁਣ ਆ ਪਿੱਛੇ ਹੀ ਆ ਰੈਸਟੋਰੈਂਟ, ਤੇ ਉਹ ਜਾ ਕੇ ਵੇਖਦੇ ਉੱਥੇ ਪਹਿਲੀ ਗੱਲ ਤਾਂ ਫੂਡ ਮਿਲਦਾ ਵਾ, ਡੋਸਾ ਵਗੈਰਾ ਮਿਲ ਜਾਂਦਾ ਕਿ ਨਹੀਂ ਮਿਲਦਾ। ਜਿਹੜੀ ਜਗ੍ਹਾ ਤੇ ਆਪਾਂ ਆਏ ਆ ਨਾ, ਉਹ ਹੈਗੀ ਪਿੱਛੇ ਆ ਪੰਜਾਬੀ ਰਸੋਈ। ਆਪਾਂ ਚੱਲਦੇ ਉਧਰ ਨੂੰ, ਚੱਲ ਫਿਰ ਚਲੀਏ।
that's my look for today.
ਹਾਂ, that's the look for today. ਮੇਰੀ ਲੁੱਕ ਮੇਰੀ ਲੁੱਕ ਹੈਗੀ ਆ ਵਾਲੀ, ਆਪਣੇ ਆ ਪਾਈ ਹੋਈ ਆ ਟੀ-ਸ਼ਰਟ ਤੇ ਨਾਲ ਸਨੀਕਰ ਵਗੈਰਾ।
ਲੈ ਦਿਖਾਵਾਂ, ਲੈ ਮੈਂ ਦਿਖਾ ਦਿੰਦੀ ਆ।
ਸਨੀਕਰ ਨਹੀਂ ਪਾਈ। ਨਹੀਂ ਨਹੀਂ, ਆਲ ਗੁੱਡ, ਆਲ ਗੁੱਡ। ਚਲੋ ਬਈ ਚੱਲੀਏ ਅੰਦਰ। ਇੱਕ ਗੱਲ ਨਾ ਇੱਥੇ ਨੋਟ ਕੀਤੀ ਅਸੀਂ, ਇੱਥੇ ਗੱਡੀਆਂ ਜਿਹੜੀਆਂ ਖੜੀਆਂ ਨਾ, ਕਿਸੇ ਵੀ ਗੱਡੀ ਦਾ ਨੰਬਰ ਨਾ ਸੇਮ ਨਹੀਂਗਾ। ਸੇਮ ਇਨ ਦਾ ਸੈਂਸ ਕਿ ਆਪਣੇ ਹੁੰਦੀ ਨਾ ਸੀਕੁਐਂਸ ਹੁੰਦੀ ਆ, ਪੰਜਾਬ ਦਾ ਨੰਬਰ ਪੀ ਬੀ ਸੰਤਾਲੀ ਜਿਵੇਂ ਵੀ ਹੁੰਦਾ, ਜਾਂ ਆਸਟ੍ਰੇਲੀਆ ਦੇ ਸਾਡੇ ਹੈਗੇ ਡਬਲਯੂ ਏ ਲਿਖਿਆ ਹੁੰਦਾ। ਇੱਥੇ ਹਰੇਕ ਗੱਡੀ ਅਲੱਗ-ਅਲੱਗ ਤਰ੍ਹਾਂ ਦੀ, ਵੀ ਸੀ, ਡਬਲਯੂ ਐਸ, ਕਿਸੇ ਦੇ ਕੁਛ ਲਿਖਿਆ, ਕਿਸੇ ਦੇ ਕੁਛ ਲਿਖਿਆ, ਨੰਬਰ ਬੜੇ ਅਲੱਗ-ਅਲੱਗ ਜਿਹੇ ਆ, ਸਮਝ ਨਹੀਂ ਆਉਂਦੀ। ਤੇ ਇੱਕ ਚੀਜ਼ ਹੋਰ, ਇੱਥੇ ਕਾਲੀ ਫਿਲਮ ਆ ਜਿਹੜੀ ਗੱਡੀਆਂ ਤੇ, ਉਹ ਵੀ ਮਤਲਬ ਮੋਸਟਲੀ ਗੱਡੀਆਂ ਦੇ ਉੱਤੇ ਲੱਗੀ ਹੋਈ।
ਪੂਰੀ ਜੈਡ ਬਲੈਕ ਕੀਤੀ ਹੋਈ ਹੈ ਨਾ।
ਹਾਂ, ਪੂਰੀ ਜੈਡ ਬਲੈਕ ਆ। ਤੇ ਆ ਆ ਗਿਆ ਬਈ ਰੈਸਟੋਰੈਂਟ, ਪੰਜਾਬੀ ਰਸੋਈ, ਅਥੈਂਟਿਕ ਇੰਡੀਅਨ ਰੈਸਟੋਰੈਂਟ। ਚਲੀਏ ਅੰਦਰ ਫਿਰ। ਹੈਲੋ, is open ਹੈ? ਚਲੋ,
ਆਹ
thank you, thank you.
ਇਹ ਇਹਨਾਂ ਨੇ ਪਾਣੀ ਪੂਣੀ ਦਿੱਤਾ ਹੋਇਆ ਨਾ।
ਹੂੰ ਜ਼ਿਆਦਾ ਚਾਰਜ ਕਰਦੇ ਹੋਣਗੇ ਪਾਣੀ ਦਾ, ਪਤਾ ਨਹੀਂ।
No idea.
ਗਰਮੀ ਬਹੁਤ ਜ਼ਿਆਦਾ, ਰੈਸਟੋਰੈਂਟ ਦੇ ਵਿੱਚ ਆਉਂਦੇ ਹੀ ਆਪਾਂ ਨੂੰ ਮਤਲਬ ਵਧੀਆ ਕੂਲਿੰਗ ਜਿਹੀ ਹੋਣੀ ਸ਼ੁਰੂ ਹੋ ਜਾਂਦੀ। ਮਲੇਸ਼ੀਆ ਦਾ ਟੈਂਪਰੇਚਰ ਜਿਹੜਾ ਨਾ ਉਹ ਹਿਊਮਿਡਿਟੀ ਆ ਇੱਥੇ, ਪਸੀਨਾ ਬਹੁਤ ਆਉਂਦਾ ਬਾਹਰ ਆਪਾਂ ਨੂੰ। ਤਾਂ ਮੈਂ ਤਾਂ ਵੈਸੇ ਨਾਰਮਲੀ ਬ੍ਰੇਕਫਾਸਟ ਦੇ ਵਿੱਚ ਪੰਜਾਬੀ ਫੂਡ ਹੀ ਖਾਣਾ ਪਸੰਦ ਕਰਦਾ, ਤਾਂ ਕਿ ਭੁੱਖ ਨਹੀਂ ਲੱਗਦੀ ਬਾਅਦ ਦੇ ਵਿੱਚ, ਕਿਉਂਕਿ ਢਿੱਡ ਭਰ ਜਾਂਦਾ ਨਾ ਤੇ ਫਿਰ ਬੰਦਾ ਤਿੰਨ ਚਾਰ ਘੰਟੇ ਵਧੀਆ ਕੱਢ ਲੈਂਦਾ। ਦੇਖ ਲੈ ਪਹਿਲਾਂ ਸਾਰਾ ਮੈਨੂ ਵੇਖ ਲੈ ਕਰੀ, ਫਿਰ ਬਾਅਦ ਦੇ ਵਿੱਚ।
ਸਟੀਮਡ ਪਨੀਰ ਮੋਮੋਜ਼ ਹੈ, ਚਿਕਨ ਮੋਮੋਜ਼ ਹੈ,
ਗਾਇਜ਼, ਆ ਇੱਥੋਂ ਦਾ ਰੇਟ ਰੂਟ ਵੇਖਦੇ ਆ ਆਪਾਂ। ਆ ਦੇਖੋ, ਸਮੋਸੇ ਦਾ ਰੇਟ ਹੈਗਾ ਚਾਟ ਦਾ ਤੇਰਾਂ ਰਿੰਗਟ। ਤੇਰਾਂ ਰਿੰਗਟ ਆਪਣੇ ਬਣ ਗਏ ਆ, ਇੱਕ ਰਿੰਗਟ ਹੁੰਦਾ ਵਾ ਵੀਹ ਦਾ। ਦਹੀਂ ਪਕੌੜਾ, ਵੈਜ ਪਕੌੜਾ, ਪਨੀਰ, ਪਾਓ ਭਾਜੀ, ਵੜਾ ਪਾਓ, ਛੋਲੇ ਭਟੂਰੇ, ਪੂਰੀ set.
One chole bhature, steamed veggie cheese momos.
You can go for the Steamed vegetable cheese momos.
Yep, so that's it for now.
Sure.
First we will taste and then we order.
Sure.
Thank you.
Thank you.
ਅੱਜ ਦਾ ਪਲਾਨ ਹੈਗਾ ਵਾ, ਆਪਾਂ ਇੱਕ ਵੇਖਣਾ ਚਾਹੁੰਦੇ ਆ ਮੌਸਕ। ਮੌਸਕ ਜਿਹੜੀ ਮਸਜਿਦ ਹੁੰਦੀ ਆ ਨਾ ਮੁਸਲਮਾਨਾਂ ਦੀ ਆਪਣੀ ਜਿਹੜੀ ਹੁੰਦੀ ਆ, ਉਹ ਵੇਖਣੀ ਆ। ਤੇ ਹੁਣ ਉੱਥੇ ਸਾਨੂੰ ਇਹ ਨਹੀਂ ਪਤਾ ਕਿ ਉੱਥੇ ਅਲਾਊਡ ਹੋਊਗਾ, ਨਾਨ ਮੁਸਲਿਮ ਬੰਦੇ ਆਪਾਂ ਜਾ ਸਕਦੇ ਕਿ ਨਹੀਂ ਜਾ ਸਕਦੇ। ਪੇਡ ਆ ਫਿਰ ਖੋਲੀ।
ਖੋਲ ਲਈ ਮੈਂ ਆਦੀ।
ਅੱਛਾ, ਪਾਣੀ ਰੱਖਿਆ ਹੈ, ਪਾਣੀ ਪੇਡ ਹੀ ਹੋਊਗਾ ਪਾਣੀ, ਓਬਵੀਅਸਲੀ ਫ੍ਰੀ ਨਹੀਂ ਹੋਊਗਾ। ਆਪਾਂ ਨੂੰ ਕਿੰਨੇ ਦੀ ਮਿਲੀ? ਆਪਾਂ ਨੂੰ ਮੈਨੂੰ ਲੱਗਦਾ ਪੰਜਾਹ ਸੈਂਟ ਦੀ ਵੀ ਨਹੀਂ ਆਉਂਦੀ ਪਾਣੀ ਦੀ ਬੋਤਲ ਇੱਦਾਂ।
Yes.
Thank you. Guys, ਆਪਣੇ ਆ ਗਏ ਛੋਲੇ ਭਟੂਰੇ।
ਨਿੰਬੂ ਚਾਹੀਦਾ ਹੋਊਗਾ ਨਾ? Now you need ਨਿੰਬੂ।
ਕਿਆ ਬਾਤ ਆ, ਤਕੜਾ ਤਕੜਾ। ਨਿੰਬੂ ਕੀ
Now you need ਨਿੰਬੂ।
ਨਿੰਬੂ ਦੀ ਅਚਾਰ ਹੁੰਦਾ ਤਾਂ ਵਧੀਆ ਗੱਲ ਸੀ। ਕਹਿ ਦਾਂ ਪਿਕਲ ਕਹਿ ਦੇਣਾ ਨਾ ਬਈ।
ਆ ਮੈਨੂੰ ਲੱਗਦਾ ਦੇ ਦੇਣਗੇ, ਹਾਂ।
ਭਟੂਰਾ ਤਾਂ ਬਹੁਤ ਤਕੜਾ ਵਾ, ਇੱਧਰ ਦੇਖੋ, ਪੂਰਾ ਜ਼ਬਰਦਸਤ ਭਟੂਰਾ, ਨਾਲ ਪਿਆਜ਼,
ਨਹੀਂ, ਨਿੰਬੂ ਵੀ ਸਿਮਰਾ, ਨਿੰਬੂ ਵੀ ਉੱਤੇ ਨਿਚੋੜਨ ਲਈ।
ਲੈਮਨ ਤੇ ਕਹਿ ਦੇਣਾ, ਅਚਾਰ ਕਹਿ ਦੇਣਾ ਫਿਰ।
ਹਾਂ, ਮੇਰੀ ਪਲੇਟ 'ਚ ਖਾਲੀ ਹੈ।
ਨਹੀਂ, ਮੇਰੇ ਤਾਂ ਆ ਗਏ ਆ, ਦੇਖੋ ਕਿੰਨੇ ਘੈਂਟ ਘੈਂਟ। ਕਰਾਂ ਮੈਂ ਸ਼ੁਰੂ?
ਯੈਸ।
ਆ ਤੂੰ ਵੀ ਛਕ ਫਿਰ ਇਹੀ ਕਿ ਨਹੀਂ?
ਮੈਂ ਮੋਮੋਸ ਖਾਊਂਗੀ ਪਹਿਲਾਂ, ਮੋਮੋਸ ਦੀ ਮੈਨੂੰ ਕ੍ਰੇਵਿੰਗ ਹੈ। ਖਾਣਗੇ। ਸੌਸ, ਉਹ ਸੌਸ ਪਾ ਰਹੀ ਹੈ ਬਸ। ਕੀ ਕਰਨਾ ਇੱਕ ਬਾਈਟ। How is it? ਕਿ ਜਿਹੜੇ ਪੰਜਾਬੀ ਨੇ ਨਾ, ਉਹਨਾਂ ਨੂੰ ਅਚਾਰ ਚਾਹੀਦਾ ਹੀ ਹੈ।
ਚਾਹ ਵੀ ਹੈਗੀ ਇੱਥੇ ਫਿਰ,
ਹੁਣ ਮੈਨੂੰ ਕ੍ਰੇਵਿੰਗ ਹੋ ਜਾਣੀ ਚਾਹ ਦੀ ਜੇ ਹੁਣ ਨਾ ਲੈ ਤਾਂ ਹੋ ਗਈ
ਵੇਖਾਂਗੇ ਨਾ।
ਹੋ ਗਈ ਹੋ ਗਈ।
ਆਪਣਾ ਹੋ ਗਿਆ ਬ੍ਰੇਕਫਾਸਟ। ਫੂਡ ਵਧੀਆ ਸੀ, ਕੱਲ ਨਾਲੋਂ ਵਧੀਆ ਸੀਗਾ ਜਿਹੜਾ ਕੱਲ ਆਪਾਂ ਖਾਧਾ ਸੀ ਨਾ। ਕੱਲ ਕਿਹੜਾ ਰੈਸਟੋਰੈਂਟ ਸੀਗਾ, ਉਹਦਾ ਨਾਂ ਨਹੀਂ ਯਾਦ।
ਹਾਂ, ਕੱਲ ਨਾਲੋਂ।
Empire, Indian Empire.
Indian Indian Empire.
ਕੱਲ ਗਏ ਸੀ ਆਪਾਂ ਇੰਡੀਅਨ ਐਮਪਾਇਰ ਦੇ ਉੱਤੇ, ਅੱਜ ਆਪਾਂ ਆਏ ਪੰਜਾਬੀ ਰਸੋਈ।
ਪੰਜਾਬੀ ਰਸੋਈ।
ਪੰਜਾਬੀ ਰਸੋਈ, ਇਹਨਾਂ ਦਾ ਫੂਡ ਵਧੀਆ ਸੀਗਾ। ਹਾਲੇ ਮਤਲਬ ਅਸੀਂ ਤਾਂ ਭਟੂਰੇ ਛੋਲੇ ਤੇ ਮੋਮੋਸ ਖਾਦੇ, ਪਰ ਹਾਲੇ ਵਰਾਇਟੀ ਹੋਰ ਵੀ ਬਥੇਰੀ ਹੈਗੀ ਸੀਗੀ, ਲਾਈਕ ਸਨੈਕਸ ਵਗੈਰਾ ਬਹੁਤ ਹੈਗੇ ਸੀ, ਇੰਡੀਅਨ ਸਨੈਕਸ। ਜੇ ਟਾਈਮ ਮਿਲਿਆ ਫੇਰ ਆਪਾਂ ਫੇਰ ਆਵਾਂਗੇ ਨਾ ਇੱਥੇ ਹੋਰ ਕੁਝ ਖਾਣ ਲਈ। ਚੱਲ ਹੁਣ ਆਪਾਂ ਚੱਲਦੇ ਹਾਂ ਮੌਸਕ ਵੇਖਣ ਦੇ ਲਈ ਤੇ ਜਾ ਕੇ ਪਤਾ ਲੱਗੂਗਾ, ਕੋਈ ਕਨਫਰਮੇਸ਼ਨ ਨਹੀਂ ਕਿ ਐਂਟਰੀ ਹੋਊਗੀ ਜਾਂ ਨਹੀਂ ਹੋਊਗੀ, ਤੇ ਉੱਥੇ ਜਾ ਕੇ ਵੇਖਦੇ ਆ। ਤੇ ਆਪਣੀ ਸਕੂਟਰੀ ਕਰਦੇ ਸਟਾਰਟ, ਧਿਆਨ ਨਾਲ। ਆਹ ਖੜੀ ਆਪਣੀ ਸਕੂਟਰੀ। ਹੈਲਮਟ ਪਾਉਣਾ ਜ਼ਰੂਰੀ ਹੈ ਇੱਥੇ ਸੇਫਟੀ ਦੇ ਕਰਕੇ, ਪਾਓ ਹੈਲਮਟ। ਚਾਬੀ
ਅੱਛਾ, ਮੈਂ ਵੀ ਤਾਂ ਪਾਈ ਸਕਦੀ ਹਾਂ ਨਾ ਫਿਰ।
ਪਾਈ ਰੱਖ ਐਨਕਾਂ ਦਾ। ਇਹ ਇਲੈਕਟ੍ਰਿਕ ਸਕੂਟਰੀ ਆ, ਜਿਸ ਤੇ ਰੇਸ ਦਿਓ ਤੇ ਇਹਨੇ ਭੱਜ ਪੈਣਾ ਬਸ। ਤੇ ਗੇਅਰ ਹੁੰਦੇ ਇੱਥੇ, ਗੇਅਰ ਲੱਗੇ ਹੋਏ ਆ ਜੇ ਥੋੜੀ ਤੇਜ਼ ਚਲਾਉਣੀ ਆ। ਤੇ ਚਲੋ ਆਪਾਂ ਇਧਰੋਂ ਨਿਕਲਦੇ ਇੱਕ ਵਾਰੀ ਤੇ ਫਿਰ ਆਪਾਂ ਚੱਲਦੇ ਅੱਗੇ। ਆ ਰੱਖਣਾ ਬੈਗ ਵਿੱਚ, ਨਹੀਂ ਲੋੜ।
ਇੱਥੇ ਤੇ ਜਾਣਾ ਆਪਾਂ।
ਮੌਸਕ ਵੇਖਦਾ ਨਾ ਗੂਗਲ ਮੈਪ ਤੇ ਕਿੰਨੀ ਕੁ ਦੂਰ ਆ।
ਨੈਸ਼ਨਲ ਮੋਸਕ ਹੈ।
ਨੈਸ਼ਨਲ ਮਿਊਜ਼ੀਅਮ ਹੈ ਕਿ national mosque? National mosque, ਇੱਕ ਮਿਊਜ਼ੀਅਮ ਵੀ ਹੈਗਾ ਇੱਥੇ ਨੈਸ਼ਨਲ।
national mosque ਆ ਗਈ। ਮਿਊਜ਼ੀਅਮ ਚ ਯਾਰ ਕੁਛ ਹੁੰਦਾ ਤੇ ਹੈ ਨਹੀਂ।
ਚਲ ਨੈਸ਼ਨਲ ਮੌਸਕ ਆਫ ਆ ਵਾ ਬਈ ਜਿੱਥੇ ਆਪਾਂ ਜਾਣਾ, ਨੈਸ਼ਨਲ ਮੌਸਕ ਆਫ ਮਲੇਸ਼ੀਆ। ਅੱਠ ਮਿੰਟ ਤੇ ਆ, ਤਿੰਨ ਕਿਲੋਮੀਟਰ। ਚਲੋ, ਸਕੂਟਰੀ ਚਲਾਉਂਦਾ ਬਹੁਤ ਮਜ਼ਾ ਆਉਂਦਾ।
ਵੈਸੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਵਾ, ਪਰ ਹੁਣ ਪਹਿਲੇ ਪਹਿਲਾਂ ਪਹਿਲਾਂ ਆਦਤ ਜੀ ਨਹੀਂ ਹੈਗੀ, ਹੁਣ ਹੋ ਗਈ ਆਦਤ ਚਲਾਉਣ।
ਮੈਂ ਵੀ ਕੱਲ ਸਿਮਰ ਨੂੰ ਆਫਰ ਕੀਤਾ ਸੀਗਾ ਕਿ ਮੈਂ ਚਲਾਉਣੀ ਆ, ਤੁਸੀਂ ਪਿੱਛੇ ਬੈਠੋ।
ਡਰ ਲੱਗਦਾ ਕੁੜੀਆਂ, ਉਹ ਨਹੀਂ ਹੁੰਦਾ ਐਕਟਿਵਾ ਤੇ।
He said ਕਿ ਨਹੀਂ, ਮੈਂ ਬਹਿਣਾ ਹੀ ਨਹੀਂ, ਤੂੰ ਕੱਲੀ ਚਲਾ ਲਾ।
ਨਹੀਂ ਨਹੀਂ, ਉਹ ਨਹੀਂ ਹੁੰਦਾ ਦੂਸਰਾ ਪਾਪਾ ਕੀ ਪਰੀ ਆਈ ਮੈਂ ਹਵਾ ਬਣ, ਹਾਂ ਪਾਪਾ ਕੀ ਪਰੀ ਬਣ ਜਾਣਾ ਤੂੰ ਇੱਥੇ ਤੇ ਬਾਅਦ ਚ ਮੈਂ ਝਾਕਦਾ ਰਹੂੰਗਾ।
ਪਾਪਾ ਕੀ ਪਰੀ? ਨਹੀਂ ਜੀ, I know how to drive.
ਮੈਨੂੰ ਡਰ ਲੱਗਦਾ ਵੀ ਨਾ ਬਈ।
ਨਹੀਂ ਜੀ, ਮੈਨੂੰ ਪੂਰੀ ਵਧੀਆ ਸਕੂਟੀ ਚਲਾਉਣੀ ਆਉਂਦੀ ਹੈ।
ਆਂਦੀ ਤਾਂ ਹੈ ਪਰ ਮੈਂ ਥੋੜਾ ਜਿਹਾ ਨਾ, ਪਾਪਾ ਕੀ ਵਾਰੀ ਮੈਂ ਨਹੀਂ ਬਣਾਉਣਾ, ਐਵੇਂ ਸੱਟ ਫੇਟ ਲੱਗ ਜਾਊਗੀ ਤੇ। ਇਹ ਵੀ ਦੱਸੀ ਇੱਧਰ ਹੀ ਆ
ਆ ਸਕਾਈਵਰਡ ਵੀ ਹੈ ਕੋਈ। ਸਕੂਟੀ ਸਾਡੀ ਹੋ ਗਈ ਬੰਦ, ਬੈਟਰੀ ਹੋ ਗਈ ਫਿਨਿਸ਼।
ਕਰਦੇ
ਬੈਟਰੀ ਆਪਾਂ ਕਰਤੀ ਚੇਂਜ। ਇਹਨੂੰ ਕਰੋ ਬੰਦ, ਉਹ ਆ ਗਈ। ਦੇਖੋ, ਹੋ ਗਈ start. In the middle of street ਸਾਰੇ ਲੋਕੀ ਆ ਰਹੇ ਆ।
ਤੇ ਆਉਂਦਾ ਵਾ। ਆ ਜਾ ਬਹਿ ਜਾ
Yes, here we go again, here we go again.
ਬਈ। ਆਪਣੀ ਇਹ ਨਾ ਸਕੂਟਰੀ 'ਚ ਨਾ ਚੱਕਰ ਕੀ ਆ, ਦੋ ਬੈਟਰੀਆਂ ਪੈਂਦੀਆਂ, ਇੱਕ ਬੈਟਰੀ ਪੰਜਾਹ ਕਿਲੋਮੀਟਰ ਚੱਲਦੀ ਆ ਤੇ ਆਪਣੀਆਂ ਮਤਲਬ ਇੱਕ ਬੈਟਰੀ ਖਤਮ ਹੋ ਗਈ ਤੇ ਆਪਾਂ ਹੁਣ ਦੂਜੀ ਬੈਟਰੀ ਤੇ ਕਰਤੀ ਆ। ਆ ਵੀ ਆ ਗਈ ਹੋਟਲ ਮੈਜੈਸਟਿਕ। ਅੱਛਾ
ਮੈਨੂੰ ਲੱਗਦਾ ਵੀ ਸ਼ਾਇਦ ਆ ਹੋਸ
ਨਹੀਂ ਨਹੀਂ, ਖੱਬੇ ਪਾਸੇ ਆ।
ਆ ਵੀ ਕਿੱਡੀ ਵਧੀਆ ਬਿਲਡਿੰਗ ਬਣੀ ਆ, ਕਿੱਡੀ ਵੱਡੀ ਹੈ
ਆ ਗਈ ਆ ਸਕੇ
ਇਹ। ਬਾਹਰੋਂ ਨਾ ਜਾਣ ਕੇ ਲਾਈਕ ਥੋੜੀ ਟ੍ਰੈਡੀਸ਼ਨਲ ਲੁੱਕ ਰੱਖਦੇ ਆ, ਅੰਦਰੋਂ ਤਾਂ ਸਾਰਾ ਪੇਂਟ ਹੋਇਆ ਹੋਇਆ ਹੈ।
ਲਾ ਕੇ ਵੇਖ। ਆ
ਅੱਛਾ, ਇਹ ਵਾਲੀ
ਅੱਗੇ ਜਾ ਕੇ ਆਊਗੀ ਕੋਈ ਮੇਨ ਗੇਟ ਇਹਦਾ,
ਹਾਂ।
ਆਹੀ ਹੋਣੀ ਆ ਮੇਨ ਐਂਟਰੀ।
ਹੂੰ national mosque malaysia, ਉਧਰ ਦੀ ਐਂਟਰੀ ਮੈਨੂੰ ਲੱਗਦਾ।
ਆਹ ਵੇਖ ਵੇਖ ਲੈਣੇ ਜੇ ਜਾਣ ਦਿੰਦੇ ਆ ਤਾਂ।
ਨਹੀਂ, ਇੱਥੇ ਜਾਣ ਦੇਣਗੇ ਕਿਉਂਕਿ ਇਹ ਇੰਟਰਨੈਟ ਤੇ ਵੀ ਕਹਿੰਦੇ ਆ ਨਾ ਕਿ ਨੈਸ਼ਨਲ ਮੌਸਕ ਦੇਖ ਕੇ ਆਓ, ਤਾਂ ਮਤਲਬ ਇਹਦੇ 'ਚ ਐਂਟਰੀ ਅਲਾਉਡ ਹੋਏਗੀ।
ਲੋ ਗਾਇਜ਼, ਆਪਾਂ ਪਹੁੰਚ ਗਏ ਆ ਮੌਸਕ ਦੇ ਬਾਹਰ, ਠੀਕ ਆ, ਤੇ ਬਾਕੀ ਅੰਦਰ ਜਾ ਕੇ ਵੇਖਦੇ ਆ। ਵੈਸੇ ਇੱਥੇ ਟੂਰਿਸਟ ਆਏ ਹੋਏ ਆ ਜਿਹੜੇ ਮਤਲਬ ਲੱਗ ਰਿਹਾ ਕਿ ਗੋਰੇ ਗੋਰੇ ਆ, ਤੇ ਇਸ ਕਰਕੇ ਇਹਦਾ ਮਤਲਬ ਕਿ ਨਾਨ ਮੁਸਲਿਮ ਜਾ ਸਕਦੇ ਹੋਣਗੇ।
ਲਿਖਿਆ ਆਇਆ ਓਪਨ ਫੋਟੋ।
ਬਾਕੀ ਵੇਖਦੇ ਆ ਅੰਦਰ ਜਾ ਕੇ।
ਆਹ ਕੀ ਲਿਖਿਆ ਪ੍ਰਾਈਸ?
ਆ ਕੀ ਆ?
ਵਿਜ਼ਿਟਿੰਗ ਆਵਰਸ ਤਿੰਨ ਤੋਂ ਛੇ ਹੈਗਾ।
ਛੇ ਵਜੇ ਬਸ ਉਹਦੇ ਛੇ।
ਹਾਂ, ਬਸ ਹੋਣ ਵਾਲਾ ਹੀ ਆ, ਠੀਕ ਆ।
ਹਾਂ।
All tourist must register, no shoes inside the mosque, adhere to dress code. ਆਵੇ, ਆਹ ਡਰੈਸ ਪਾਉਣੀ ਪੈਣੀ ਤੈਨੂੰ ਵੀ। ਆਹ ਸਾਰੀ ਡਰੈਸ ਚੱਲ ਜੂਗੀ, ਮਤਲਬ ਮੈਂ ਹੈਗਾ ਵਾ ਇਹਦੇ ਵਿੱਚ, ਮੇਰੇ ਓਕੇ ਆ। ਨਰਦੀਪ ਨੂੰ ਆਹ ਸ਼ਾਇਦ ਪਾਉਣੀ ਪਵੇ, ਆਹ ਨਹੀਂ ਚੱਲਣੀ, ਲੱਤਾਂ ਨੰਗੀਆਂ ਨਹੀਂ ਚੱਲਦੀਆਂ।
ਹੂੰ
ਨਾਮ ਭਰ ਦਿਆ ਉਹਦਾ ਸਾਰਾ ਜੋ ਵੀ ਹੈਗਾ।
ਹੁੰਦਾ ਹੀ ਨਹੀਂ ਪਿਆ।
ਬੈਕ ਕਰਨਾ ਆਵੇ, ਕਾਂਟਾ ਮਾਰ। I don't need, she need this one.
Only her.
Yeah.
What size I am?
All, all same size.
So we have to we have to pay for this?
Huh?
We have to pay?
No, free.
No pay. Free.
After use, return back.
Yeah, yeah, yeah. And scarf.
Uh, scarf I have.
Yeah.
So they have uh, written like twelve ringgit, seven ringgit. What is for that? On that.
Seven ringgit what? Oh, ah, fitrah.
What is that? What what is fitra?
Fitrah. Uh, like zakat. Fitrah.
Okay. Yeah. So it will be inside for Muslim only, not for non-Muslim.
For Muslim. For Muslim. No.
Okay, okay.
Every year, every year, uh, Ramadan, fitrah.
Okay. Okay. Yeah. Okay. ਆ ਗਾਇਜ਼ ਲੈਣੀ ਪੈਣੀ ਆਪਾਂ ਨੂੰ ਇੱਥੋਂ, ਠੀਕ ਆ। ਇਹ ਫ੍ਰੀ ਆਫ ਕਾਸਟ ਆ, ਕੋਈ ਚਾਰਜੇਸ ਨਹੀਂ ਹੈਗੇ ਇਹਦੇ ਤੇ। ਇਹ ਕਹਿੰਦੇ ਪਾਉਣੀ ਪੈਣੀ।
Butter.
ਅੱਛਾ, ਸਿਰ ਤੇ ਇੱਦਾਂ ਬਣਾਉਣਾ ਪੈਣਾ? ਨਹੀਂ, ਉਹ ਸਕਾਫ ਬੰਨਣਾ, ਸਕਾਫ ਬੰਨ ਲਾ।
No, no, I can wear the scarf as well.
ਲਓ ਗਾਇਜ਼, ਚਲੋ ਚਲੀਏ ਅੰਦਰ। ਸਕਾਫ ਪਾਉਣਾ ਜ਼ਰੂਰੀ ਆ, ਉਹ ਕਹਿੰਦੇ ਹੇਅਰ ਕਵਰ ਹੋਣੇ ਚਾਹੀਦੇ ਆ। ਤੇ ਮੁੰਡਿਆਂ ਦਾ ਕੋਈ ਚੱਕਰ ਨਹੀਂਗਾ, ਕੁੜੀਆਂ ਦਾ ਉਹਨਾਂ ਨੇ ਕਿਹਾ ਕਿ ਸਿਰ ਢੱਕਣਾ ਵਾ ਤੇ ਆਪਣਾ ਹਨਾ ਜੋ ਵੀ ਆ।
ਪਰ ਮੁੰਡਿਆਂ ਨੂੰ ਵੀ ਤਾਂ ਸਿਰ 'ਚ ਢੱਕਣਾ ਚਾਹੀਦਾ ਹੈ ਨਾ।
ਨਹੀਂ ਨਹੀਂ, ਸਿਰ ਨਹੀਂ, ਕਾਈਂਡ ਆਫ ਮਤਲਬ ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਆ।
ਯਾਰ, ਇਹ ਚੀਜ਼ ਵਧੀਆ ਹੈ, ਲੇਕਿਨ ਇਹਨਾਂ ਨੇ ਫ੍ਰੀ ਆਫ ਕਾਸਟ ਰੱਖਿਆ ਕਿ
ਹਾਂ, ਇਹ ਤਾਂ ਯਾਰ ਰਿਲੀਜੀਅਸ ਥਿੰਗ ਆ ਨਾ ਯਾਰ, ਹੋਣੀ ਚਾਹੀਦੀ ਆ।
ਰਿਲੀਜੀਅਸ ਹੈ ਕਿ ਤੁਸੀਂ ਜਾ ਰਹੇ ਹੋ, ਇਹ ਥੋੜਾ ਕਿ ਉੱਥੇ ਤੁਸੀਂ ਕਹੋ ਕਿ ਪੈਸੇ ਦਿਓ ਫੇਰ ਅੰਦਰ ਜਾ ਸਕਦੇ ਹੋ।
ਹਾਂ ਹਾਂ ਹਾਂ, ਇਹ ਤਾਂ ਨਹੀਂ ਹੋਣਾ ਚਾਹੀਦਾ।
ਆਹ ਟੂਰਿਸਟ ਮੈਪ
ਟੂਰ ਮੈਂ ਪੜ੍ਹ ਲਾ। ਸੋ ਵਧੀਆ ਨਾ ਡਰੈਸ, ਲਾਈਕ ਕਲਰ ਬੜਾ ਪਿਆਰਾ ਵਾ, ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਪਈਆਂ ਇਹਦੇ 'ਚ।
ਐਵੇਂ ਦੀ ਡਰੈਸ ਹੋਣੀ ਚਾਹੀਦੀ ਹੈ ਨਾ ਕੈਸ਼ ਪੂਰੇ ਰੰਗ ਦੀ।
ਕਿੱਡਾ ਸੋਹਣਾ ਰੰਗ, ਕਿੰਨਾ ਪਿਆਰਾ। ਮੈਨੂੰ ਤਾਂ ਇਹੋ ਜਿਹਾ ਹੀ ਛੱਡਤਾ ਇਹਨਾਂ ਨੇ, ਮੈਨੂੰ ਨਹੀਂ ਦਿੱਤਾ ਕੁਛ। ਚੱਲ ਕੋਈ ਨਾ। ਇੱਧਰ ਜਾਣਾ ਥੱਲੇ
ਆ ਸ਼ਰਟ ਤੇ ਕਿ ਆ ਨਹੀਂ
ਕਿ ਸਾਹਮਣੇ? ਇਹ ਤਾਂ ਥੱਲੇ ਪਾਰਕਿੰਗ ਆ ਗਈ।
ਓ ਵਾਓ, ਇੱਥੇ ਇੱਥੇ ਉਹਨਾਂ ਨੇ ਕਿਹਾ ਹੋਇਆ ਵੀ ਅਮ ਫੋਟੋ ਫੋਟੋ ਵਾਲੇ ਉਹ ਨਹੀਂ ਲਾਏ ਹੁੰਦੇਗੇ।
ਉਹ ਵੇ ਉਧਰ ਦੇਖ। ਅਲਾਊਡ ਨਹੀਂ? ਅਲਾਊਡ ਹੈ ਫੋਟੋ
ਯੈਸ, ਕੈਮਰਾ ਲੱਗਿਆ ਹੋਇਆ ਉਹਨਾਂ ਨੇ।
ਇੱਥੇ? ਇਹਨਾਂ ਦਾ ਮੈਨੂੰ ਪੱਕਾ ਪਤਾ ਵਾ, ਜਿਵੇਂ ਉਹ ਹੋਊਗਾ ਨਾ ਜਿੱਥੇ ਕਾਈਂਡ ਆਫ ਪ੍ਰੇਅਰ ਪ੍ਰੂਅਰ ਹੁੰਦੀ ਹੋਊਗੀ, ਉੱਥੇ ਆਪਾਂ ਨੂੰ ਨਹੀਂ ਜਾਣ ਦਿੰਦੇ ਹੁਣ। Close? Okay okay. So which way? That that side? So it is open uh, normally or it's closed now because late?
Uh, six.
Six o'clock?
Uh, nine.
But it's five thirty now. ਬੰਦ ਹੋ ਗਿਆ ਉਹ ਕਹਿੰਦਾ, ਪਤਾ ਨਹੀਂ। ਆ ਜਾ ਇੱਧਰ ਵੇਖ ਉਹਨੇ, ਇੱਥੋਂ ਦੀ ਹਿਸਟਰੀ ਲਿਖੀ ਹੋਈ ਆ। ਇਹਦੀ ਇੰਗਲਿਸ਼ 'ਚ ਨਹੀਂ ਲਿਖੀ ਬੇਬੀ, ਇੰਗਲਿਸ਼ 'ਚ ਨਹੀਂ ਲਿਖੀ। ਹਾਜੀ ਹਸਨ ਬਿਨ ਮੌਦ ਹਸਕੀ ਪਰਦਾ, ਹੋਰ ਭਾਸ਼ਾ 'ਚ ਲਿਖੀ ਆ, ਇਹਨਾਂ ਦੀ ਭਾਸ਼ਾ 'ਚ ਲਿਖੀ ਆ, ਮਲੇਸ਼ੀਅਨ ਭਾਸ਼ਾ 'ਚ। ਆਇਆ ਜਾ ਸਕਦੇ ਅੰਦਰ? Okay, nice.
ਖੁਸ਼ਬੂ ਕਿੱਡੀ ਘੈਂਟ ਆਉਂਦੀ ਵੀ ਨਾ।
ਹੂੰ ਅੱਛਾ, ਆਹ ਪੂਰੀ ਮੌਸਕ ਹੈ।
ਹੂੰ ਆਹ ਮਾਡਲ ਆ ਮੋਸਕ ਦਾ ਗਾਈਜ਼, ਦੇਖੋ ਸਾਰੀ ਬਣਾਈ ਹੋਈ ਇਹਨਾਂ ਨੇ, ਇਦਾਂ ਦੀ ਮੋਸਕ ਆ ਇੱਥੇ।
ਹੂੰ ਇਹ ਉੱਨੀ ਸੌ ਪੈਂਹਠ ਦੀ ਹੈ।
ਅੱਛਾ, ਆਹ ਦੂਸਰਾ ਹੋਊਗਾ ਸਾਈਡ। ਆਹ ਮੁੰਡਿਆਂ ਦੇ ਕੱਪੜੇ ਨਰਦੀਪ ਪਾਏ ਹੋਏ ਜਿਹੜੇ, ਆਹ ਪੁਰਾਣੀਆਂ ਫੋਟੋਆਂ ਫੋਟੋਆਂ ਇਹਨਾਂ ਦੀਆਂ ਚਰਚ। ਉਹ ਇੰਦਰਾ ਗਾਂਧੀ ਨਰਦੀਪ,
ਓ
ਆਹ ਇੰਦਰਾ ਗਾਂਧੀ ਆ ਰਹੀ ਬਈ, ਇੰਦਰਾ ਗਾਂਧੀ ਦੀ ਫੋਟੋ। ਆਹ ਪਤਾ ਨਹਿਰੂ ਤਾਂ ਨਹੀਂ ਗਾ ਵੈਸੇ, ਆਹ ਇੰਦਰਾ ਗਾਂਧੀ ਦੀ ਫੋਟੋ ਲੱਗੀ। ਹਾਂ, ਮਲੇਸ਼ੀਆ ਦੇ ਵਿੱਚ ਇੰਡੀਅਨ ਆ ਯਾਰ ਆਪਣੇ ਬਹੁਤ।
ਵੇਖ ਲਓ ਨਾ, ਇੰਦਰਾ ਗਾਂਧੀ ਵੀ ਨਾਮ ਬਣਾ ਗਿਆ ਉਹਦਾ।
ਹਾਂ, ਫੋਟੋ ਲੱਗੀ ਅਗਲੀ ਦੀ ਇੰਦਰਾ ਗਾਂਧੀ ਦੀ। ਕਿਆ ਬਾਤ ਆ, ਇੰਡੀਆ ਮਸ਼ਹੂਰ ਆ ਬਈ ਮਲੇਸ਼ੀਆ 'ਚ ਵੀ ਪੂਰਾ ਫੁੱਲ ਮਸ਼ਹੂਰ ਆ। ਆਹ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਹੋਰ। ਠੀਕ ਫੋਟੋ।
ਆਪਾਂ ਐਂਟਰ ਕੀਤਾ ਸੀ ਨਾ, ਉਹਨਾਂ ਨੇ ਉੱਥੇ ਹੀ ਦੱਸਿਆ ਹੋਇਆ ਸੀਗਾ।
ਅੱਛਾ, ਪ੍ਰੇ ਚੱਲਦੀ ਪਈ ਅੰਦਰ, ਮੇਨ ਪ੍ਰੇਅਰ ਹਾਲ, ਫੋਟੋ ਲੈ ਕੇ ਜਾ ਸਕਦੇ ਆ।
ਕੈਮਰਾ ਤੇ
ਹਾਂ, ਮੇਨ ਪ੍ਰੇਅਰ ਹਾਲ ਆ ਵਾਈਟ, ਇਹ ਪ੍ਰੇਅਰ ਹੁੰਦੀ ਹੈ। ਓਕੇ, ਮੋਸਕ ਠੀਕ।
Standing.
ਉਹ ਉੱਤੇ ਦੇਖ ਨਰਦੀਪ ਕਿੱਡੀ ਸੋਹਣੀ, ਅੰਦਰੋਂ ਦੇਖੋ ਗਾਇਸ ਕਿੱਡੀ ਸੋਹਣੀ, ਬਹੁਤ ਜ਼ਿਆਦਾ ਸੋਹਣੀ ਹੈ ਗਾਇਸ। ਅੰਦਰ ਪ੍ਰੇਅਰ ਚੱਲਦੀ ਪਈ ਆ, ਇਸ ਕਰਕੇ ਆਪਾਂ ਥੋੜ੍ਹਾ ਘੱਟ ਬੋਲਦੇ ਆ ਕਿਉਂਕਿ ਸਾਰੇ ਨਾ ਇੱਥੇ ਪ੍ਰੇਅਰ ਕਰਦੇ ਪਏ ਆ। ਆ ਵੇਖੋ ਪ੍ਰੇਅਰ, ਠੀਕ ਆ।
ਸਾਰੇ ਆਲਮੋਸਟ ਪ੍ਰੇਅਰ ਕਰਦੇ ਨੇ।
ਹੂੰ ਜਾ ਸਕਦੇ ਇੱਧਰ ਆਪਾਂ ਪਏ ਹੋਏ ਇੱਧਰ ਤਾਂ ਮੈਂ ਪਹਿਲੀ ਵਾਰੀ ਵੇਖੀ ਹੈ, ਪਰ ਅੰਦਰੋਂ ਜਿਵੇਂ ਨਾ ਵੇਖਣ ਨੂੰ ਬੜੀ ਸੋਹਣੀ ਲੱਗਦੀ ਪਈ।
ਹੂੰ
ਹਾਲੇ ਜਿਹੜੀ ਮੇਨ ਹੋਊਗਾ ਨਾ ਉਹ ਵੀ ਉੱਧਰ ਹੋਊਗਾ ਜਿੱਧਰ ਬਾਈ ਨੇ ਮੈਨੂੰ ਜਾਣ ਨਹੀਂ ਦਿੱਤਾ।
ਇਹ I think ਇਹਦੀ ਨਾ ਐਂਟਰੀ ਹੋਊਗੀ ਇਧਰ ਦੂਸਰੀ ਸਾਈਡ।
ਜਿਵੇਂ ਉਹ ਕਹਿੰਦਾ ਪਿਆ ਨਾ ਨਹੀਂ ਜਾਣਾ ਉੱਧਰ, ਉਹ ਵੀ ਹੈਗਾ ਹੀ ਕੁਛ ਹੈ ਨਾ, ਉਹ ਵੀ ਬਹੁਤ ਵੱਡੀ ਆ।
ਹਾਂ, ਉਹਨੇ ਬੰਦ ਕਰ ਦਿੱਤਾ।
ਹਾਂ, ਉਹ ਵੀ ਬੰਦ ਕੀਤੀ ਹੋਈ ਉੱਧਰਲੀ ਸਾਈਡ। ਉਹ ਕਹਿੰਦਾ ਮਤਲਬ ਸਾਢੇ ਪੰਜ ਹੋਏ ਵੈਸੇ ਤਾਂ, ਵੈਸੇ ਛੇ ਵਜੇ ਬੰਦ ਹੁੰਦੀ, ਪਰ ਉਹ ਕਹਿੰਦਾ ਬੰਦ ਆ। ਪਾਣੀ ਆ,
ਨਹੀਂ ਨਹੀਂ, ਇਹ ਰੂਮ ਬਣੇ ਹੋਏ ਜਿਵੇਂ ਰਹਿੰਦੇ ਹੋਣਗੇ ਨਾ ਉੱਥੇ ਲੋਕ।
ਅੱਛਾ ਥੱਲੇ ਰੂਮ ਆ। ਓਕੇ ਠੀਕ ਆ। ਹੋਰ ਕਿੱਧਰ, ਹੋਰ ਵੀ ਪਾਸੇ ਹੋਊਗਾ ਕੋਈ? ਬਾਹਰ ਪੁੱਲ ਹਾਂ, ਸਿਟੀ ਦਾ ਵਿਊ ਇੱਥੋਂ ਵੇਖਦਾ ਪਿਆ ਸਾਰਾ। ਦੇਖੋ ਘੈਂਟ ਆ ਨਾ। ਆਪ ਫੁਹਾਰੇ ਚੱਲਦੇ ਵੇ ਇੱਧਰ, ਕਿੱਡਾ ਸੋਹਣਾ ਵਿਊ ਆ। ਹੈਂ
ਕਿਉਂਕਿ ਕਿੰਨੇ ਪਿੱਲਰ ਲਾਏ ਹੋਏ।
ਹਾਂ, ਘੈਂਟ ਬਣਾਈ ਆ ਨਾ ਪੂਰੀ, ਹਨਾ?
ਹਾਂ, ਪਰ ਪਿੱਲਰ ਦਾ ਕੀ ਮਤਲਬ ਹੈ ਕਿ ਨਹੀਂ ਕਿਸੇ ਕਲੈਪ ਦਾ ਨਹੀਂ ਮੈਨੂੰ ਲੱਗਦਾ ਇੱਕ
ਪਤਾ ਨਹੀਂ ਪਤਾ ਨਹੀਂ ਕੀ ਡਿਜ਼ਾਈਨ ਆ ਹੁਣ ਕੀ ਆ, ਆਪਾਂ ਨੂੰ ਕੀ ਪਤਾ। ਬਹੁਤ ਸੋਹਣੀ ਬਣੀ। ਪਰ ਆਹ ਕੀ ਹੈ ਨਰਦੀਪ? ਆਹੋ ਹਾਲ ਹੀ ਆ ਨਾ ਉਹੀ।
ਉਹੀ
ਹਾਂ, ਆਹ ਫੂਡ ਪਿਆ ਹੈਗਾ ਇਸ ਇੱਥੇ, ਲੈਣਾ ਫੂਡ? ਪੇੜ ਆ ਇਹ।
ਇਹ ਪਤਾ ਨਹੀਂ ਕੀ ਆ, ਫੂਡ ਰੈਡੀ ਹੋ ਰਿਹਾ ਨਾ,
ਹਾਂ, ਕਾਹਦੇ ਲਈ ਫੂਡ ਰੈਡੀ ਹੋ ਰਿਹਾ?
ਪਤਾ ਨਹੀਂ, ਪੁੱਛਾਂ ਕਿਸੇ ਨੂੰ।
ਪੁੱਛਾਂ ਇਹਨੂੰ, ਪੁੱਛ ਲਓ।
ਉਹ ਕਹਿੰਦਾ ਰਮਦਾਨ ਆ, ਰਮਦਾਨ। ਬਾਈ ਕਹਿੰਦਾ ਨਾ ਰਮਦਾਨ ਆ, ਰਮਦਾਨ ਕਰਕੇ ਸਟਾਲਾਂ ਲੱਗੀਆਂ ਹੋਈਆਂ ਵਾ ਤੇ ਜਿਹੜੀਆਂ ਸਟਾਲਾਂ ਵਾ ਫ੍ਰੀ ਆਫ ਫੂਡ ਆ ਸਾਰਿਆਂ ਦੇ ਲਈ, ਪਰ ਸੱਤ ਵਜੇ ਤੋਂ ਬਾਅਦ, ਹਾਲੇ ਨਹੀਂ, ਸੱਤ ਵਜੇ ਤੋਂ ਬਾਅਦ ਸਾਰਿਆਂ ਲਈ ਫ੍ਰੀ ਆਫ ਫੂਡ ਹੋਊਗਾ। ਰਮਦਾਨ ਜਿਹੜੀਆਂ ਹੁੰਦੀਆਂ ਇਹਨਾਂ ਦਾ ਨਾ, ਆਪਣੇ ਮੁਸਲਿਮ ਹੀ ਕਹਿੰਦੇ ਪਏ ਆ।
ਮਤਲਬ ਸਾਰੇ ਮੁਸਲਿਮ ਹੀ ਆਉਣਗੇ ਕਿਉਂਕਿ ਛੇ ਵਜੇ ਟੂਰਿਸਟ, ਹਾਂ, ਫਿਰ ਟੂਰਿਸਟ ਬੰਦ ਹੋ ਜਾਂਦੇ ਨਾ ਛੇ ਵਜੇ।
ਹਾਂ, ਛੇ ਵਜੇ ਤੋਂ ਬਾਅਦ ਸਾਰੇ ਬੰਦ ਹੋ ਜਾਣਗੇ, ਸਿਰਫ ਮੁਸਲਿਮ ਰਹਿ ਜਾਣਗੇ।
ਨਾ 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 ਬੇਕਰਾਰ।
ਹਾਂਜੀ ਗਾਇਜ਼, ਚਲੋ ਆਪਾਂ ਹੁਣ ਮੌਸਕ ਵੇਖ ਲਈ ਆ ਲਗਭਗ ਬਾਹਰੋਂ, ਤੇ ਜਿਹੜਾ ਹੁਣ ਇੱਥੇ ਪਿੱਛੇ ਸ਼ੁਰੂ ਹੋਣ ਲੱਗਾ ਵਾ, ਪ੍ਰੇਅਰ ਵਗੈਰਾ ਸ਼ੁਰੂ ਹੋਣ ਲੱਗੀ, ਉਹ ਸੱਤ ਵਜੇ ਹੋਣੀ ਆ ਤੇ ਉਹ ਉਹਨਾਂ ਲਈ ਆ ਜਿਹੜੇ ਮੁਸਲਿਮ ਆ, ਆਪਣੇ ਲਈ ਬੰਦ ਹੋ ਗਿਆ ਇੱਥੇ ਸਾਰਾ ਕੁਝ।
ਯੈਸ।
ਆ ਬਾਹਰਲਾ ਮਾਹੌਲ ਇੱਧਰਲਾ ਦੇਖ ਲਓ ਥੋੜਾ ਜਿਹਾ, ਆ ਪਿੱਛੇ ਸਿਟੀ ਸਾਰੀ, ਆ ਦੇਖੋ ਕਿੱਡਾ ਸੋਹਣਾ ਵਿਊ ਆ, ਦੇਖੋ ਕਿੱਡਾ ਸੋਹਣਾ ਵਿਊ ਆ। ਇਹ ਹੈਗੀ ਆ ਜਿਹੜੀ ਮੌਸਕ ਆ ਨਾ, ਇਹ ਮੌਸਕ ਹੈਗੀ ਆ ਨੈਸ਼ਨਲ ਮੌਸਕ ਆ ਜਿਹੜੀ ਮਲੇਸ਼ੀਆ ਦੀ ਸਭ ਤੋਂ ਵੱਡੀ ਮੌਸਕ, ਜਿਹੜੀ ਤੁਸੀਂ ਅਗਰ ਮਲੇਸ਼ੀਆ ਚ ਆਉਂਦੇ ਹੋ ਤਾਂ ਤੁਸੀਂ ਜ਼ਰੂਰ ਇੱਥੇ ਗੇੜਾ ਮਾਰ ਕੇ ਜਾਇਓ। ਆਪਾਂ ਹੁਣ ਕਰਦੇ ਆ ਕਲੋਥ ਚੇਂਜ ਕਰਨੇ ਪੈਣੇ ਇੱਥੇ। ਬਾਹਰ ਗਰਮੀ ਕਿੰਨੀ, ਥੱਲੇ ਪੈਰ ਗਰਮ ਹੁੰਦੇ ਵੇ ਪਤਾ
ਵੱਜਦੀ ਨਾ ਵਿੱਚੋਂ।
ਨਹੀਂ, ਇੰਨੀ ਤਾਂ ਨਹੀਂ ਵੱਜਦੀ ਪਈ, ਪਰ ਫਿਰ ਵੀ ਅਸੀਂ ਥੋੜੀ ਜਿਹੀ ਦੂਰ ਆਏ ਆ, ਬਾਰਿਸ਼ ਹੋਣ ਲੱਗੀ ਪਈ ਬਹੁਤ ਜ਼ਿਆਦੇ।
ਮੇਰੇ ਤੋਂ ਵੱਜਦੀ।
ਤੇ ਆ ਬਾਹਰ ਦੇਖੋ ਹੁਣ ਮਾਹੌਲ ਕੀ ਹੋ ਗਿਆ ਇੱਧਰ। ਇੱਧਰ ਸਾਰੀਆਂ ਸਕੂਟਰੀਆਂ ਵਾਲੇ ਖੜ ਗਏ ਆ ਕੇ ਇੱਧਰ, ਕਿਉਂਕਿ ਇੱਥੇ ਆ ਛੱਤ ਜੀ ਹੈਗੀ, ਇੱਥੇ ਖੜ ਗਏ ਸਾਰੇ ਲਾ ਕੇ ਆਪਦੀਆਂ ਸਕੂਟਰੀਆਂ। ਹੁਣ ਵੇਟ ਕਰਨੀ ਪੈਣੀ ਹੈ ਇੱਥੇ, ਕਿਉਂਕਿ ਸਾਡੇ ਕੋਲੇ ਰੇਨਕੋਟ ਨਹੀਂ ਹੈਗਾ। ਕੋਟ ਰੇਨਕੋਟ ਵੀ ਹੈਗਾ, ਛਤਰੀ ਵੀ ਹੈਗੀ ਆ, ਪਰ ਉਹ ਹੋਟਲ 'ਚ ਪਿਆ, ਉਹ ਲੈ ਕੇ ਨਹੀਂ ਆਏ ਨਾਲ।
ਰੇਨਕੋਟ, ਅੰਬਰੇਲਾ।
ਜੇ ਹੁੰਦਾ ਤਾਂ ਆਪਾਂ ਪਾ ਲੈਣਾ ਸੀ ਹੁਣ ਹਨਾ, ਫਿਰ ਚੱਲ ਜਾਣਾ ਸੀ। ਹੁਣ ਚੱਲ ਵੇਟ ਕਰਦੇ ਪੰਜ ਦਸ ਮਿੰਟ, ਉਹਨਾਂ ਟਾਈਮ ਇੱਥੇ ਮਾਹੌਲ ਵੇਖਦੇ ਆ ਕੀ ਆ, ਆਸੇ ਪਾਸੇ ਵੇਖ ਲੈਂਦੇ ਮਾਹੌਲ। ਬਹੁਤ ਤੇਜ਼ ਹੋ ਗਿਆ ਮੀਂਹ। ਪਰਲੀ ਚੌਂਕੜੀ। ਹੁਣ ਇੱਥੇ ਮੀਂਹ ਦਾ ਪਤਾ ਨਹੀਂ ਕਿੰਨਾ ਟਾਈਮ ਖੜਿਆ ਜਾਂਦਾ ਨਹੀਂ ਪਿਆ, ਠੀਕ ਆ, ਖੜਨ ਦੀ ਆਦਤ ਇੰਨੀ ਹੈ ਨਹੀਂ ਗੀ, ਤੇ ਇਸ ਕਰਕੇ ਹੁਣ ਆਪਾਂ ਤਾਂ ਬਹਿ ਗਏ ਇੱਥੇ ਆਰਾਮ ਨਾਲ, ਪੰਜ ਦਸ ਮਿੰਟ ਵੇਟ ਕਰਦੇ ਆ ਮੀਂਹ ਹਟੇ।
ਨਹੀਂ, ਮੈਂ ਮੈਂ ਤਾਂ ਵੀ ਪੂਰਾ ਇੰਜੋਏ ਕਰ ਰਹੀ ਹਾਂ।
ਇੰਜੋਏ ਤਾਂ ਮੈਂ ਵੀ ਕਰਦਾ ਪਿਆ ਵਾਂ, ਪਰ ਮਤਲਬ ਖੜਿਆ ਨਹੀਂ ਜਾਂਦਾ।
ਹਟ ਗਿਆ, ਹਟ ਗਿਆ, ਹਟ ਗਿਆ ਸਿਮਰ, ਹਟ ਗਿਆ।
ਰੁਕ ਜਾ, ਦੋ ਮਿੰਟ ਰੁਕ ਜਾ। ਹੁਣ ਆ ਉੱਤੋਂ ਪੱਤੇ ਝੜਦੇ ਪਏ, ਇੱਕ ਇੱਕ ਕਰਕੇ ਆਉਂਦਾ ਵਾ ਪੱਤਾ, ਐ ਲੱਗਦੇ ਆ ਨਾ ਜਿਵੇਂ ਪੱਤੇ ਝੜ, ਆਵੇ ਆਵੇ ਉਹ ਪੱਤੇ ਗਏ, ਐ ਉੱਤੋਂ ਆਉਂਦੇ ਪਏ। ਵੇਖੀ ਟ੍ਰੈਫਿਕ ਕਿੰਨਾ ਨਾ ਨਰਦੀਪ, ਐਸ ਵੇਲੇ ਛੁੱਟੀ ਹੋਈ ਨਹੀਂ ਨਾ ਸਾਰਿਆਂ ਨੂੰ, ਫਿਰ ਚੱਲੇ ਹੋਣੇ ਸਾਰੇ ਘਰਾਂ ਘਰੀ ਚ। ਆਪਾਂ ਨੂੰ ਉਧਰੋਂ ਆ ਗਏ ਅਸੀਂ ਹੁਣ, ਤੇ ਇੱਥੇ ਨਾ ਆਪਣਾ ਮੇਨ ਸਿਟੀ ਦੇ ਵਿੱਚ ਹੀ ਆ ਲਿਟਲ ਇੰਡੀਆ। ਲਿਟਲ ਇੰਡੀਆ ਮਤਲਬ ਕਿ ਜਿੱਥੇ ਆਪਣੀਆਂ ਸਾਰੀਆਂ ਆਸਟ੍ਰੇਲੀਆ ਦੀਆਂ ਆ ਇੰਡੀਆ ਦੀਆਂ ਸ਼ਾਪਸ ਵਗੈਰਾ ਹੋਣਗੀਆਂ, ਰੈਸਟੋਰੈਂਟ, ਜਵੈਲਰੀ ਜਾਂ ਜਿਵੇਂ ਆਪਣਾ ਇੰਡੀਆ ਹੁੰਦਾ ਵਾ ਉਹੋ ਜਿਹੀ ਜਗ੍ਹਾ ਵਾ। ਤੇ ਲਿਟਲ ਇੰਡੀਆ ਗਾਈਸ ਤੁਹਾਨੂੰ ਆਪਾਂ ਵਿਖਾਉਂਦੇ ਆ ਅਗਲੇ ਵਲੌਗ ਦੇ ਵਿੱਚ ਵਿਖਾਉਂਦੇ ਆ, ਕਿਉਂਕਿ ਪਹਿਲਾ ਵਲੌਗ ਹਨਾ ਵਾਹਵਾ ਲੰਮਾ ਹੋ ਗਿਆ ਵਾ। ਤੇ ਬਈ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਬਈ ਨਮਸਕਾਰ, Tata, bye bye.
ਟਾਟਾ।
ਅਗਲਾ ਵਲੌਗ ਲਿਟਲ ਇੰਡੀਆ।